ਅੱਜ ਪੰਜਾਬ ਭਰ ਵਿੱਚ ਐਨਆਈਏ ਦੀ ਟੀਮਾਂ ਵੱਲੋਂ ਉੱਨੀ ਥਾਵਾਂ ਉੱਪਰ ਤੜਕਸਾਰ ਰੇਡ ਕੀਤੀ ਗਈ ਸੀ, ਜਿਸ ਦੇ ਤਹਿਤ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਨਿਕੋਸਰਾਂ ਦੇ ਬਲਰਾਜ ਸਿੰਘ ਉਰਫ ਹੈਪੀ ਦੇ ਘਰ ਵਿੱਚ ਐਨਆਈਏ ਦੀ ਟੀਮ ਵੱਲੋਂ ਰੇਡ ਕੀਤੀ ਗਈ, ਜਿਸ ਦੌਰਾਨ ਐਨਆਈਏ ਦੀ ਟੀਮ ਦੇ ਅਧਿਕਾਰੀਆਂ ਵੱਲੋਂ ਪੂਰੇ ਘਰ ਵਿੱਚ ਸਰਚ ਅਭਿਆਨ ਚਲਾਇਆ ਗਿਆ ਅਤੇ ਅਲਮਾਰੀਆਂ, ਬੈੱਡ ਆਦਿ ਦੀ ਫੋਲਾ ਫਰਾਲੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਰਾਜ ਸਿੰਘ ਉਰਫ ਹੈਪੀ ਅਤੇ ਉਸ ਦੀ ਮਾਤਾ ਸੁਖਵਿੰਦਰ ਕੌਰ ਨੇ ਦੱਸਿਆ ਕਿ ਅੱਜ ਸਾਡੇ ਘਰ ਵਿੱਚ ਸਵੇਰੇ ਤੜਕਸਾਰ ਕਰੀਬ ਸਾਢੇ ਪੰਜ ਵਿੱਚ ਐਨਆਈਏ ਦੀ ਟੀਮ ਵੱਲੋਂ ਰੇਡ ਕੀਤੀ ਗਈ ਸੀ, ਜਿਸ ਦੌਰਾਨ ਉਹਨਾਂ ਵੱਲੋਂ ਸਾਡੇ ਕਮਰੇ ਵਿੱਚ ਪਏ ਬੈੱਡ, ਅਲਮਾਰੀਆਂ, ਪ੍ਰੈਸ ਟੇਬਲ, ਸਟੋਰ ਰੂਮ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਗਈ। ਭਾਵੇਂ ਕਿ ਤਲਾਸ਼ੀ ਮੁਹਿੰਮ ਦੌਰਾਨ ਉਹਨਾਂ ਨੂੰ ਕੋਈ ਚੀਜ਼ ਬਰਾਮਦ ਨਹੀਂ ਹੋਈ, ਪਰ ਉਹਨਾਂ ਵੱਲੋਂ ਬੈਂਕ ਅਕਾਊਂਟ ਦੀਆਂ ਕਾਪੀਆਂ, ਪਾਸਪੋਰਟ ਅਤੇ ਹੋਰ ਕਾਗਜ਼ਾਂ ਦੀ ਚੈਕਿੰਗ ਕੀਤੀ ਗਈ। ਉਹਨਾਂ ਦੱਸਿਆ ਕਿ ਐਨਆਈਏ ਦੀ ਟੀਮ ਨੇ ਕਰੀਬ ਅੱਠ ਘੰਟੇ ਸਾਡੇ ਕੋਲੋਂ ਪੁੱਛਗਿੱਛ ਕਰਨ ਤੋਂ ਬਾਅਦ ਮੇਰਾ ਮੋਬਾਈਲ ਫੋਨ ਕਬਜ਼ੇ ਵਿੱਚ ਲਿਆ ਹੈ ਤੇ ਉੱਥੇ ਹੀ ਸਾਨੂੰ ਇੱਕ ਸੰਮਨ ਦੇ ਕੇ ਬਾਰਾਂ ਅਗਸਤ ਨੂੰ ਚੰਡੀਗੜ੍ਹ ਵਿਖੇ ਬੁਲਾਇਆ ਗਿਆ ਹੈ। ਇਸ ਮੌਕੇ ਬਲਰਾਜ ਸਿੰਘ ਉਰਫ ਹੈਪੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਬਣਦਾ ਇਨਸਾਫ ਦਿੱਤਾ ਜਾਵੇ। Bureau report, all Punjab news.
ਹਾਂ ਸਰ, ਬਲਰਾਜ ਸਿੰਘ, ਉੱਦਾਂ ਹੈਪੀ ਕਹਿੰਦੇ ਮੈਨੂੰ, ਨਿਕੋਸਰਾਂ ਜੇ ਤੇ ਤਹਿਸੀਲ ਡੇਰਾ ਬਾਬਾ ਨਾਨਕ।
ਅੱਜ ਐਨਆਈਏ ਦੀ ਟੀਮ ਦੀ ਰੇਡ ਪਈ ਸੀ, ਕਿਸ ਮਾਮਲੇ ਲੈ ਕੇ?
ਸਰ, ਐਨਆਈਏ ਦੀ ਟੀਮ ਜਿਹੜੀ ਆ ਉਹ ਸਾਢੇ ਪੰਜ ਵਜੇ ਸਾਡੇ ਘਰ ਉਹਨਾਂ ਰੇਡ ਕੀਤੀ ਆ। ਚੱਪਾ ਚੱਪਾ ਚੀਜ਼ ਜਿਹੜੀ ਆ ਸਾਰੀ ਦੀ ਤਲਾਸ਼ੀ ਲਈ ਆ। ਕਹਿੰਦੇ ਵੀ ਤੂੰ ਦੂਜਾ ਮਾਰਾ ਹਥਿਆਰਾਂ ਦੀ ਸਪਲਾਈ ਕਰਦਾ ਆ, ਤੇਰੇ ਕੋਲ ਹ- ਨਜਾਇਜ਼ ਹਥਿਆਰ ਆ, ਅਸੀਂ ਦੂਜਾ ਚੈਕਿੰਗ ਕਰਨੀ ਆ। ਮੈਂ ਸਰ ਤੁਸੀਂ ਚੈਕਿੰਗ ਕਰ ਲਓ। ਉਹਨਾਂ ਚੱਪੇ ਚੱਪੇ ਸ਼ੈ ਦੀ ਚੈਕਿੰਗ ਕੀਤੀ ਆ। ਮੇਰੇ ਘਰ ਦਾ ਸਾਰਾ ਸਮਾਨ ਖਿਲਾਰ ਕੇ ਸਾਰਾ ਬਾਹਰ ਸੁੱਟਿਆ ਆ, ਪਰ ਉਹਨਾਂ ਨੂੰ ਚੀਜ਼ ਕੋਈ ਬਰਾਮਦ ਨਹੀਂ ਹੋਈ। ਤੇ ਨਾਲ ਉਹਨਾਂ ਦੇ ਨਾਲ ਐਨਆਈਏ ਟੀਮ ਦੇ ਨਾਲ ਚਾਲੀ ਪੰਤਾਲੀ ਜਾਣੇ ਮੁਲਾਜ਼ਮ ਸੀ। ਸਾਰਿਆਂ ਨੇ ਤਲਾਸ਼ੀ ਲਈ ਆ, ਸਾਰਾ ਕੁਝ ਚੈੱਕ ਕੀਤਾ ਆ, ਪਰ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ। ਤੇ ਮੈਂ ਸਰ ਮਾਲ ਡੰਗਰ ਦਾ ਕੰਮ ਕਰਦਾ, ਵਪਾਰ ਦਾ ਕੰਮ ਕਰਦਾ ਆ, ਤੇ ਮਾਲ ਡੰਗਰ ਦਾ ਮੈਂ ਨਜਾਇਜ਼ ਕੋਈ ਕੰਮ ਕਰਦਾ ਹੀ ਨਹੀਂ ਆ। ਮਾਲ ਡੰਗਰ ਦਾ ਸਾਰਾ ਕੰਮ ਆ ਮੇਰੇ ਕੋਲ। ਮਾਲ ਡੰਗਰ ਸਾਂਭਣ ਡਿਆ ਸੀ, ਮੈਨੂੰ ਆਣ ਕੇ ਕਹਿੰਦੇ ਤੇਰੀ ਚੈਕਿੰਗ ਕਰਨੀ ਆ। ਮੈਂ ਸਰ ਚੈਕਿੰਗ ਕਰ ਲਓ। ਤੇ ਸਰ ਪਾਸਪੋਰਟ ਆ ਮੇਰਾ, ਇਹਦੇ ਵੀ ਸਰ ਆਨਲਾਈਨ ਕਰ ਗਏ ਆ ਨੈਟ ਤੇ, ਤੇ ਖਾਤਾ ਵੀ, ਬੈਂਕ ਦੇ ਖਾਤਿਆਂ ਦੀ ਵੀ ਫੋਟੋਆਂ ਤੱਕ ਸਭ ਕੁਝ ਲ- ਲੈ ਗਏ ਆ ਖਿੱਚ ਕੇ, ਵੀ ਕੋਈ ਨਜਾਇਜ਼ ਪੈਸੇ ਨਾ ਪੈਂਦੇ ਹੋਣ। ਤੇ ਫੋਨ ਵੀ ਸਰ ਮੇਰਾ ਲੈ ਗਏ ਆ। ਕਹਿੰਦੇ ਆ ਵੀ ਦੂਜਾ ਮਾਰਾ ਬਾਰਾਂ ਤਰੀਕ ਨੂੰ ਆ ਨੋਟਿਸ ਦੇ ਗਏ ਆ ਵੀ ਬਾਰਾਂ ਤਰੀਕ ਨੂੰ ਉੱਥੇ ਚੰਡੀਗੜ੍ਹ ਦਫ਼ਤਰ 'ਚ ਜਾਂਦਾ ਪਹੁੰਚ- ਪਹੁੰਚਿਓ। ਮੋਬਾਈਲ ਦੇ ਵਿੱਚੋਂ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ, ਕਿਸੇ ਨਾਲ ਲਿੰਕ ਨਹੀਂ ਹੈਗਾ, ਕੋਈ ਕੁਝ ਨਹੀਂ ਆ, ਨਾ ਕੋਈ ਮੇਰੇ ਤੇ ਕੋਈ ਪਹਿਲੋਂ ਸਰ ਕੋਈ ਪਰਚਾ ਹੈਗਾ ਹੈ। ਤੇ ਨਜਾਇਜ਼ ਡੇ ਆ ਮੇਰੇ ਤੇ ਪਾਉਣਾ ਜੀ। ਸਰ ਸਾਰੇ ਟੱਬਰ ਨੂੰ ਕਰਨਾ ਪਿਆ ਕਿ ਨਜਾਇਜ਼ ਹੀ ਤੁਹਾਨੂੰ ਪਤਾ ਫਿਰ ਕਰਨਾ ਪਏ ਤਾਂ ਕਿੰਨੀ ਮੁਸ਼ਕਲ ਹੁੰਦੀ ਆ। ਤੁਹਾਡੇ ਸਾਹਮਣੇ ਸੂਈ ਤੱਕ ਇਹਨਾਂ ਸਾਰੀਆਂ ਚੀਜ਼ਾਂ ਫੋਲੀਆਂ ਆ।
ਕੀ ਮੰਗ ਕਰਦੇ ਆਪਾਂ?
ਮੰਗ ਸਰ ਇਨਸਾਫ ਚਾਹੀਦਾ ਜੇ। ਤੁਹਾਨੂੰ ਪਤਾ ਵੀ ਸਾਰਾ ਕਾਰੋਬਾਰ ਮੇਰਾ ਜਿਹੜਾ ਇਹ ਠੱਪ ਕਰ ਗਏ ਆ।
ਤੇ ਮੈਂ ਕਾਰੋਬਾਰ ਵਾਲਾ ਬੰਦਾ ਆ, ਕੋਈ ਨਜਾਇਜ਼ ਕੰਮ ਕਰਨ ਵਾਲਾ ਬੰਦਾ ਨਹੀਂ ਆ। ਸਰ, ਬਾਰਾਂ ਤਰੀਕ ਨੂੰ ਮੈਨੂੰ ਚੰਡੀਗੜ੍ਹ ਬੁਲਾਇਆ ਗਿਆ ਜੀ।
ਹਾਂਜੀ, ਮੈਂ ਸਰ ਸਵੇਰੇ ਸੁੱਤੇ ਪੰਜ ਵਜੇ ਗੁਰਦੁਆਰਾ ਸਾਹਿਬ ਗਈ ਹਾਂ। ਜਦੋਂ ਮੈਂ ਵਾਪਸ ਆਈ ਹਾਂ, ਸਾਡੇ ਘਰ ਗੱਡੀਆਂ ਹੀ ਗੱਡੀਆਂ ਲੱਗੀਆਂ ਨੇ। ਅਜੇ ਮੇਰੇ ਬੇਟਿਆਂ ਨੇ ਚਾਹ ਵੀ ਨਹੀਂ ਪੀਤੀ, ਅਸੀਂ ਉੱਠੇ, ਇਹ ਉੱਠੇ ਵੀ ਨਹੀਂ ਗੇ। ਮੈਂ ਗੁਰਦੁਆਰਾ ਸਾਹਿਬ ਤੋਂ ਆਈ ਹਾਂ ਤੇ ਮੈਂ ਆ ਕੇ ਬੂਹਾ ਖੜਕਾਇਆ ਏ, ਪਰ ਉਹ ਬੂਹਾ ਨਹੀਂ ਖੋਲ੍ਹਦੇ। ਫਿਰ ਮੈਂ ਕਹਿੰਦੇ ਕੌਣ ਆ ਤੂੰ? ਮੈਂ ਕਿਹਾ ਮੈਂ ਇਹਨਾਂ ਦੀ ਮਦਰ ਆ। ਫਿਰ ਉਹਨਾਂ ਨੇ ਬੂਹਾ ਖੋਲ੍ਹਿਆ, ਉਹਨਾਂ ਸਾਡੇ ਘਰ ਦੀ ਪੱਤ ਪੱਤ ਤਲਾਸ਼ੀ ਕੀਤੀ ਆ। ਮੇਰੇ ਹਸਬੈਂਡ ਦੀ ਡੈਥ ਹੋਈ ਆ। ਮੈਂ ਆਪਣੇ ਬੜੇ ਮੁਸ਼ਕਲ ਨਾਲ ਬੱਚੇ ਪਾਲਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ। ਅਸੀਂ ਡੰਗਰ ਰੱਖੇ ਆ, ਕੁਛ ਵੇਚ ਦਈਦੇ ਆ, ਕੁਛ ਅਸੀਂ ਆਪਣੇ ਘਰ ਵਾਸਤੇ ਗੁਜ਼ਾਰੇ ਲਈ ਰੱਖੇ ਆ, ਪਰ ਸਾਨੂੰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਮੇਰੇ ਘਰ ਦਾ ਪੱਤ ਪੱਤ ਇਹਨਾਂ ਨੇ ਤਲਾਸ਼ੀ ਕੀਤੀ ਆ। ਮੇਰੇ ਘਰ 'ਚੋਂ ਇੱਕ ਸੂਈ ਦੇ ਨੱਕੇ ਜਿੰਨੀ ਚੀਜ਼ ਨਹੀਂ ਫੜੀ ਗਈ, ਪਰ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਮੇਰੇ ਬੱਚਿਆਂ 'ਤੇ ਇੱਦਾਂ ਦਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਤੇ ਮੇਰੇ ਵਾਹੀ ਕਰਦੇ ਆ, ਡੰਗਰ ਰੱਖੇ ਆ, ਡੰਗਰਾਂ ਨੂੰ ਸਾਂਭਦੇ ਆ, ਦੁੱਧ ਵੇਚਦੇ ਆ, ਆਪਣੇ ਘਰ ਦਾ ਗੁਜ਼ਾਰਾ ਕਰਦੇ ਆ। ਸਾਢੇ ਪੰਜ ਵਜੇ ਮੈਂ ਆਈ ਆ, ਸਾਢੇ ਪੰਜ ਵਜੇ ਤੋਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਇਹਨਾਂ ਨੇ ਤਲਾਸ਼ੀ ਕੀਤੀ ਆ। ਸਾਡੇ ਘਰ ਦੇ ਵਿੱਚੋਂ ਕੋਈ ਚੀਜ਼ ਨਹੀਂ ਬਰਾਮਦ ਹੋਈ, ਨਾ ਇਹਨਾਂ ਨੇ ਕੋਈ ਬੰਦਾ ਹੀ ਮੇਰੇ ਡੇਰੇ 'ਤੇ ਮੇਰੇ ਸਕੇ ਸੋਦਰੇ ਕੋਈ ਨਹੀਂ ਬਾਹਰੋਂ ਬੰਦਾ ਇਹਨਾਂ ਨੇ ਵੜਨ ਦਿੱਤਾ ਕਿ ਇਹਨਾਂ ਦੀ ਕੋਈ ਆ ਕੇ ਗੱਲ ਕਰੇ। ਇਹਨਾਂ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ।
ਜਦੋਂ ਤਲਾਸ਼
ਹਾਂ, ਕੋਈ ਮੋਤਬਾਰ ਨਹੀਂ ਇਹਨਾਂ ਵੜਨ ਦਿੱਤਾ, ਸਾਰੇ ਬੂਹੇ ਦੇ ਅਗਾੜੀ ਬੈਠੇ ਰਹੇ ਆ। ਇਹਨਾਂ ਨੇ ਸਾਡੇ ਬੂਹੇ ਸਾਰੇ ਲੋਕ ਕਰ ਛੱਡੇ ਆ। ਮੇਰੇ ਬੇਟੇ ਦਾ ਫੋਨ ਲੈ ਗਏ ਆ। ਮੇਰੇ ਬੇਟੇ ਨੇ ਕਿਸ਼ਤਾਂ 'ਤੇ ਫੋਨ ਲਿਆ ਸੀ, ਪਰ ਕਹਿੰਦੇ ਤੇਰੇ ਕੋਲ ਆਈਫੋਨ ਕਿੱਥੋਂ ਆਇਆ, ਤੂੰ ਦੋ ਨੰਬਰ ਦਾ ਧੰਦਾ ਕਰਦਾ। ਮੈਂ ਕਿਹਾ ਸਰ ਤੁਸੀਂ ਸਾਡੀ ਤਲਾਸ਼ੀ ਕਰ ਲਓ। ਉਹਨਾਂ ਸਾਡੀ ਤਲਾਸ਼ੀ ਕੀਤੀ ਆ, ਪਰ ਸਾਡੇ ਘਰੋਂ ਕੋਈ ਚੀਜ਼ ਨਹੀਂ ਫੜੀ ਗਈ।
ਕੀ ਮੰਗ ਕਰਦੇ ਆਪਾਂ ਸਰਕਾਰਾਂ ਤੋਂ?
ਅਸੀਂ ਸਰਕਾਰਾਂ ਤੋਂ ਇਹ ਕਰਦੇ ਹਾਂ ਕਿ ਸਾਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਬੱਚੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਕਰਨਾ ਦੇਣਾ ਚਾਹੀਦਾ ਵਾ।